ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਜੋ ਚਰਨ ਛੋਹ ਗੁਰੂ ਘਰ ਕਮਾਲਪੁਰ ਕਾਲੇ ਦੀ ਦਰਸ਼ਨ ਕਰ ਰਹੇ ਹੋ। ਸੋ ਸੌਖਾ ਔਰ ਸਹੀ ਮਾਰਗ ਬਣਾਇਆ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਜੋ ਜਹਾਜ਼ ਬਣਾਇਆ ਹੈ, ਜੋ ਚੜ੍ਹੇਗਾ ਪਾਰ ਹੋ ਜਾਏਗਾ। ਕੋਈ ਵੀ ਹਥਿਆਰ ਸ਼ਬਦਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਵਿਗਿਆਨ, ਸਾਇੰਸ ਸਾਨੂੰ ਸੁੱਖ ਦਿੱਤੇ, ਠੀਕ ਹੈ, ਉਹਨਾਂ ਬਿਨਾਂ ਅਸੀਂ ਲੰਗੜੇ ਹਾਂ। ਪਹਿਲਾਂ ਅਸੀਂ ਝੋਪੜੀਆਂ 'ਚ ਰਹਿੰਦੇ ਰਹੇ, ਪਹਿਲਾਂ ਰੁੱਖਾਂ ਥੱਲੇ ਰਹਿੰਦੇ ਸੀ ਸਰਦੀ ਗਰਮੀ ਤੋਂ ਬਚਣ ਲਈ। ਫਿਰ ਅਸੀਂ ਝੋਪੜੀ ਬਣਾਈ, ਫਿਰ ਕੱਚੇ ਮਕਾਨ ਫੱਟੇ ਲਾ ਲਾ ਕੇ ਹੌਲੀ ਹੌਲੀ ਅਸੀਂ ਘਰ ਬਣਾਏ। ਸਿੱਖ ਘਰ ਕੱਚੇ ਸੀ, ਸਿੱਖ ਪੱਕੇ ਸੀ। ਘਰ ਅੱਜ ਬੰਗਲਿਆਂ ਵਰਗੇ ਹੋ ਗਏ, ਅਸੀਂ ਕੱਚੇ। ਮਨ ਨੂੰ ਤਗੜਾ ਕਰਨਾ ਹੈ। ਮਨ ਦੀ ਬਹੁਤ ਤਾਕਤ ਹੈ। 99 ਪੁਆਇੰਟ ਉੱਪਰ ਸਿਰ ਤੇ ਖੋਪਰੀ ਇਹ ਠਾਕਰ ਹੈ। ਜੋ ਗੁਰਬਾਣੀ ਆਪਣੇ ਜੋ ਬੋਲ ਹਨ ਪੂਰੇ ਨਹੀਂ ਹੋ ਰਹੇ, ਨਹੀਂ। ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸੋ ਅਸੀਂ ਜੋ ਬੋਲਦੇ ਹਾਂ, ਕਦੀ ਰਿਕਾਰਡਿੰਗ ਕਰਨੀ, ਸਾਰਾ ਨੈਗੇਟਿਵ ਬੋਲਦੇ ਹਾਂ, ਦੂਜੇ ਦੀ ਨਿੰਦਾ ਕਰਦੇ ਹਾਂ। ਜੇ ਇੱਜ਼ਤ ਕਰਾਣੀ ਹੈ, ਕਿਸੇ ਦੀ ਇੱਜ਼ਤ ਕਰਨੀ ਪਏਗੀ, ਕਿਸੇ ਨੂੰ ਸਤਿਕਾਰ ਦੇਣਾ ਪਏਗਾ, ਮਾਣ ਦੇਣਾ ਪਏਗਾ। ਸੋ ਸਾਡੇ ਅੰਦਰ ਹੋਰ ਹਾਂ, ਬਾਹਰੋਂ ਹੋਰ ਹਾਂ। ਠੀਕ ਹੈ, ਸਰੀਰ ਪੁਤਲਾ ਹੈ, ਨਾ ਤਨ ਹੈ ਸਾਡਾ, ਨਾ ਮਨ ਹੈ, ਨਾ ਧਨ ਹੈ। ਇਹ ਵਿਰਾਸਤ ਇੰਤਕਾਲ ਹੋ ਜਾਣਾ ਹੈ। ਵੱਡਾ ਆਇਆ ਹੈ ਤਾਂ ਹੀ ਵੱਡੇ ਦੀਆਂ ਵਡਿਆਈਆਂ ਹਨ। ਸੋ ਲੋਕ ਕੀ ਕਹਿਣਗੇ, ਇਹਨੂੰ ਛੱਡ ਕੇ ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ।
ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਜੇ ਘਰ ਦਾ ਛੱਤ ਗਿਰੇਗਾ, ਘਰ ਬਦਲਣਾ ਪਏਗਾ। ਕੀ ਰੋਕ ਸਕਦੇ ਹਾਂ? ਜੇ ਸੰਸਾਰ ਨੂੰ ਸਾਡੀ ਮੈਲ ਬਾਹਰਲੀ ਚੰਗੀ ਨਹੀਂ ਲੱਗਦੀ, ਪਰਮੇਸ਼ਰ ਨੂੰ, ਉਹਨੂੰ ਅੰਦਰ ਦੀ ਮਨ ਦੀ ਮੈਲ ਚੰਗੀ ਨਹੀਂ ਲੱਗਦੀ। ਆਜ਼ਾਦੀ ਦਾ ਗੁਣ ਦੇ ਕੇ ਉਹਨੇ ਸਾਨੂੰ ਸਾਰੀਆਂ ਤਾਕਤਾਂ ਦੇ ਕੇ ਪੁੱਤਰ ਬਣਾਇਆ ਹੈ। ਸ਼ੈਤਾਨ ਦਾ ਵੀ ਉਹੀ ਭਗਵਾਨ ਹੈ, ਸੰਤ ਦਾ ਵੀ ਉਹੀ, ਸਾਰਿਆਂ ਦਾ ਇੱਕੋ ਹੀ ਪਿਤਾ ਹੈ। ਜੇ ਪੁੱਠੀ ਗਿਣਤੀ ਗਿਣੀਏ, ਜੇ ਸਾਡੀ 100 ਸਾਲ ਉਮਰ ਹੈ, ਜੋ ਵੀ ਅੱਖਾਂ ਨਾਲ ਦੇਖ ਰਹੇ ਹਾਂ, ਇਹਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਕੋਈ ਵੀ ਚੀਜ਼ ਹੈ, ਉਹਦੀ ਮਨਿਆਦ ਹੈ, ਆਖਰ ਢਹਿ ਢੇਰੀ ਹੋ ਜਾਣਾ ਹੈ। ਸੋ ਸਭ ਕੁਝ ਉਲਟਾ ਹੋ ਰਿਹਾ ਹੈ। ਅਸੀਂ ਮੱਛੀ ਬਹੁਤ ਪਾਣੀ 'ਚ ਤਰ ਸਕਦੀ ਹੈ, ਮਨੁੱਖ ਨਹੀਂ। ਘੋੜਾ ਬਹੁਤ ਦੌੜ ਸਕਦਾ ਹੈ, ਬਹੁਤ ਭੱਜ ਸਕਦਾ ਹੈ, ਅਸੀਂ ਨਹੀਂ, ਘੋੜੇ ਜਿੰਨਾ ਨਹੀਂ ਭੱਜ ਸਕਦੇ। ਹਾਥੀ ਬਹੁਤ ਵਜ਼ਨ ਚੁੱਕ ਸਕਦਾ ਹੈ, ਅਸੀਂ ਨਹੀਂ। ਅਸੀਂ ਆਪਣੀ ਖੋਪਰੀ ਨਾਲ ਮੱਛੀ ਵਰਗੇ ਸਮੁੰਦਰੀ ਜਹਾਜ਼ ਬਣਾ ਤੇ ਵੱਡੇ ਵੱਡੇ, ਜੋ ਇੱਕ ਨਗਰ ਜਿੰਨੇ। ਅਸੀਂ ਇਹ ਘੋੜਾ ਭੱਜ ਸਕਦਾ ਸੀ, ਘੋੜੇ ਤੋਂ ਤੇਜ਼। ਅੱਜ ਤਾਂ ਨਾਮ ਹੀ ਕਈਆਂ ਦੇ, ਗੱਡੀਆਂ ਦੇ ਨਾਂ ਘੋੜੇ ਬਣਾ ਤੇ, ਕਈ ਟਾਇਰ ਲੱਗਦੇ ਹਨ। ਸਾਧਨ ਬਣਾ ਤੇ, ਗੱਡੀਆਂ ਬਣਾਤੀਆਂ, ਪਾਣੀ 'ਚ ਵੀ ਤਰ ਸਕਦੀਆਂ ਹਨ, ਆਕਾਸ਼ 'ਤੇ ਵੀ ਉੱਡ ਸਕਦੀਆਂ ਹਨ, ਸੜਕ 'ਤੇ ਵੀ ਭੱਜ ਸਕਦੀਆਂ ਹਨ, ਘੋੜਿਆਂ ਤੋਂ ਵੀ ਤੇਜ਼ ਕਈ ਗੁਣਾ। ਅਸੀਂ ਹਾਥੀ ਵਾਂਗੂੰ ਚੁੱਕਣ ਵਾਲੀਆਂ ਜੇਸੀਬੀਆਂ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਦਿੰਦੀਆਂ ਹਨ, ਵੱਡੇ ਵੱਡੇ ਪੁਲ ਪਹਿਲੋਂ ਬਣਾ ਕੇ ਉੱਪਰ ਰੱਖ ਦਿੰਦੀਆਂ ਹਨ। ਸੋ ਅਸੀਂ ਖੋਜ ਕੀਤੀ, ਕਿੱਥੋਂ ਤੱਕ ਪਹੁੰਚੇ? ਅਣੂ ਤੱਕ, ਪਰਮਾਣੂ ਬੰਬ ਤੱਕ, ਉਹਦੇ ਤੋਂ ਬਚਣ ਬਚਾਉਣ ਤੱਕ। ਭਗਤਾਂ ਨੇ ਖੋਜ ਕੀਤੀ, ਮਨ ਦੀ ਖੋਜ ਕੀਤੀ, ਉਹ ਕਿੱਥੋਂ ਤੱਕ ਪਹੁੰਚੇ? ਭਗਵਾਨ ਤੱਕ, ਪਰਮੇਸ਼ਰ ਤੱਕ, ਅੱਲਾ ਤੱਕ, ਰਾਮ ਤੱਕ, ਜੋ ਸਾਰਿਆਂ 'ਚ ਰਮਿਆ ਹੈ, 84, 85, 86 ਲੱਖ ਜੂਨ 'ਚ।
ਮਨ ਦੀ ਤਾਕਤ ਬਹੁਤ ਹੈ। ਜੇ ਬਾਹਰੋਂ ਅਸੀਂ ਵੱਡੇ ਹੋ ਗਏ, ਬਾਹਰ ਸਮਾਨ ਬਹੁਤ ਹੋ ਗਿਆ, ਘਰ 'ਚ ਫਰਨੀਚਰ ਆ ਗਿਆ, ਗੱਡੀਆਂ ਆ ਗਈਆਂ, ਬੰਗਲੇ ਵਰਗੇ ਘਰ ਹੋ ਗਏ, ਜਾਇਦਾਦਾਂ ਹੋ ਗਈਆਂ, ਮਾਇਆ ਹੋ ਗਈ, ਸੁੱਖ ਮਿਲ ਗਿਆ? ਨਹੀਂ। ਅੰਦਰੋਂ ਇਹ ਤਨ ਦੇ ਰੋਗ ਹੋਰ ਹਨ, ਤਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹੋਰ ਹਨ, ਮਨ ਦੀ ਖੁਰਾਕ ਹੋਰ ਹੈ। ਮਨ ਦੀ ਖੁਰਾਕ ਹੈ ਪੋਜ਼ੀਟਿਵ। ਸੋ ਜੇ ਅੰਦਰ ਨਾ ਵੱਡਾ ਕੀਤਾ, ਹੱਥ 'ਚ ਖਜ਼ਾਨੇ ਹੋਏ, ਰਤਨ ਜਵਾਹਰ ਜੋ ਵੀ ਹੈ, ਉਹ ਹੱਥੋਂ ਹੀ ਗਿਰ ਜਾਣੇ ਹਨ, ਦੁਸ਼ਮਣ ਨੇ ਖੋਹ ਲੈਣੇ ਹਨ। ਅੰਦਰ ਨੂੰ ਵੱਡਾ ਕਰਨਾ ਪਏਗਾ, ਫਿਰ ਚਾਹੇ ਹਾਥੀ ਨਾਲ ਵੀ ਲੜਨਾ ਪਏਗਾ। ਇਹ ਨਾਗਣੀ ਮਾਰੀ ਅੱਖ 'ਚ, ਹਾਥੀ ਜਿਹੜਾ ਬਹੁਤ ਤਗੜਾ ਸੀ, ਦਰਵਾਜ਼ੇ ਕਿਲ੍ਹੇ ਨੂੰ ਭੰਨ ਦੇਣਾ ਸੀ, ਅੱਖ 'ਚ ਮਾਰੀ ਹਿੰਮਤ ਰੱਖ ਕੇ ਨਾਗਣੀ, ਹਾਥੀ ਆਪਣੇ ਹੀ ਫਿਰ ਬੰਦਿਆਂ ਨੂੰ ਲਤਾੜਦਾ ਹੋਇਆ ਪਿਛਾਂਹ ਦੁਸ਼ਮਣ ਵੱਲ ਹੀ ਗਿਆ। ਸੋ ਜੇ ਉਂਗਲ ਇੱਕ ਕਿਸੇ ਵੱਲ ਕਰਦੇ ਹਾਂ, ਕਿਸੇ ਦੇ ਔਗਣ ਵੇਂਹਦੇ ਹਾਂ, ਚਾਰ ਉਂਗਲਾਂ ਆਪਣੇ ਵੱਲ ਹੋਣਗੀਆਂ। ਆਪਣੇ ਆਪ ਦਾ ਅਸੀਂ ਅੰਤਰਜਾਮੀ ਹਾਂ। ਸਾਰੀਆਂ ਵੀਡੀਓ, ਸਾਰਾ ਗਿਆਨ ਮੇਰੇ ਵਾਸਤੇ ਹੈ। ਮੈਂ ਬੰਦਾ ਬਣਨਾ ਹੈ। ਇਹ ਪਸ਼ੂ ਪੰਛੀ, ਇਹ ਸੰਪੂਰਨ ਹਨ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਉਹਨਾਂ ਦੇਖਿਆ ਬੰਦਾ ਅਧੂਰਾ ਹੈ। 239 ਸਾਲ ਲੱਗ ਗਏ ਸਾਨੂੰ ਸੰਪੂਰਨ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਡਾ ਜਹਾਜ਼ ਬਣਾਇਆ ਹੈ, ਕਿਉਂਕਿ ਉਦੋਂ ਬਾਹਰਲੇ ਦੇਸਾਂ, ਇੰਗਲੈਂਡ ਵਰਗੇ 'ਚ ਤੇ ਪ੍ਰੈਸਾਂ ਹੈ ਸਨ। ਸੋ ਅੱਜ ਵੀ ਉਹਨਾਂ ਤੋਂ 200 ਸਾਲ, 300 ਸਾਲ ਪਿੱਛੇ ਹਾਂ ਅਸੀਂ। ਠੀਕ ਹੈ, ਜਾਗਣਾ ਪਏਗਾ। ਜਿਹੜਾ ਸੁੱਤਾ ਹੈ, ਉਹਨੂੰ ਤੇ ਜਗਾ ਸਕਦੇ ਹਾਂ, ਪਰ ਜਿਹੜਾ ਅਵੇਸਲਾ ਹੈ, ਬੇਈਮਾਨ ਹੈ, ਆਲਸੀ ਹੈ, ਉਹਦਾ ਕੋਈ ਇਲਾਜ ਨਹੀਂ। ਜਿਵੇਂ ਕਿਸੇ ਜੀਣਾ ਹੈ, ਪਰਮੇਸ਼ਰ ਵੱਲੋਂ ਆਜ਼ਾਦੀ ਹੈ। ਘੱਟ ਕੱਪੜੇ ਪਾਓ, ਵੱਧ ਪਾਓ, ਉੱਚੇ ਪਾਓ, ਲੰਮੇ ਪਾਓ, ਨਾ ਪਾਓ। ਸੋ ਜਿਹੜਾ ਹੀ ਕੰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਵੇਖ ਕੇ ਕਰਨਾ ਪਏਗਾ। ਸ਼ਬਦਾਂ ਦਾ, ਬੋਲਾਂ ਦਾ ਬਹੁਤ ਵੱਡੀ ਤਾਕਤ ਹੈ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ।
ਸੋ ਮਨ ਦੀ ਤਾਕਤ ਬਹੁਤ ਹੈ। ਇੱਕ ਸ਼ਬਦ ਆਉਂਦਾ ਹੈ, ਸਾਨੂੰ ਸਰੀਰ ਨੂੰ ਨਚਾ ਦਿੰਦਾ ਹੈ। ਕੀ ਆਇਆ ਸ਼ਬਦ? ਮਾੜਾ ਭੋਜਨ, ਉਹ ਅਸਰ ਕਰਦਿਆਂ ਕਰਦਿਆਂ ਬਹੁਤ ਲੇਟ ਅਸਰ ਕਰੇਗਾ। ਪਰ ਇੱਕ ਸ਼ਬਦ ਆਇਆ ਢਹਿੰਦੀ ਕਲਾ ਵਾਲਾ, ਨੈਗੇਟਿਵ। ਸੋ ਅਮੀਰ ਬੰਦਾ ਸੀ, ਜਾਨ ਹੀ ਨਹੀਂ ਰਹੀ, ਸਭ ਕੁਛ ਗਿਆ। ਬੋਲਾਂ ਦੀ ਤਾਕਤ ਬਹੁਤ ਹੈ। ਹੁਣੇ ਮੈਂ ਯੂ ਦਾ ਮਤਲਬ USA ਕਹਿਣਾ ਚਾਹੁੰਦਾ, ਉੱਥੇ ਸੁਰਤੀ ਚਲੀ ਜਾਏਗੀ। ਸਭ ਤੋਂ ਸਪੀਡ ਇਹਦੀ ਹੈ, ਪੱਥਰਾਂ ਨੂੰ ਟਕਰਾਉਣ ਦੀ ਹਿੰਮਤ ਰੱਖਦਾ ਹੈ ਬੰਦਾ, ਆਈ ਤੇ ਆ ਜੇ। ਸ਼ਬਦਾਂ ਦੀ ਬਹੁਤ ਤਾਕਤ ਹੈ। ਇਹੀ ਸ਼ਬਦ ਔਰੰਗੇ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ 'ਚ ਲਿਖਿਆ, ਸਾਰਾ ਉਹਦਾ ਇਤਿਹਾਸ ਦੱਸਿਆ। ਤੇਰਾ ਜਰਨੈਲ ਐਂ ਕੀਤਾ, ਤੇਰੇ ਜਰਨੈਲ ਨੇ ਐਂ ਕੀਤਾ, ਸਾਰਾ ਦੱਸਿਆ ਹੈ। ਰਾਜੇ ਨੂੰ ਤੇ ਖਬਰ ਦਿੱਤੀ ਨਹੀਂ ਸੀ ਇਹ ਤੇ ਗੱਲਾਂ ਦੀ। ਤੇਰਾ ਜਰਨੈਲ ਬਹਾਦਰ ਨਿਕਲਿਆ, ਭੱਜ ਗਿਆ। ਸੋ ਉਹਨੂੰ ਪਛਤਾਵਾ ਹੋਇਆ, ਆਟੇ ਦੀਆਂ ਗਊਆਂ ਬਣਾਈਆਂ ਗਈਆਂ, ਕਸਮਾਂ ਖਾਧੀਆਂ ਗਈਆਂ, ਸਾਰਾ ਦੱਸਿਆ। ਪਰ ਰਾਜੇ ਕੰਨਾਂ ਦੇ ਕੱਚੇ ਹੁੰਦੇ ਹਨ, ਚਾਹੇ ਮਹਾਂਪੁਰਸ਼ ਵੀ ਹਨ। ਸੰਤ ਪਹੁੰਚੇ ਹੋਏ ਦਾ ਨਾਮ ਹੈ। ਪੈਰਾਂ ਨਾਲ ਰਸਤਾ ਘਟੇਗਾ, ਅੱਖਾਂ ਨਾਲ ਵੇਖਾਂਗੇ। ਅੱਖ ਕੰਨ, ਅੱਖਾਂ ਨਾਲ ਸੰਸਾਰ ਦਿਸੇਗਾ, ਕੰਨਾਂ ਨਾਲ ਨਿਰੰਕਾਰ। ਪਰ ਅਤਰੀਮ ਕੰਨ ਹਨ, ਅੰਦਰ ਇਹ ਅੱਖਾਂ ਹਨ। ਉਹ ਜਦੋਂ ਖੁੱਲ੍ਹ ਗਈਆਂ, ਫਿਰ ਸਭ ਕੁਝ ਠੀਕ ਹੋ ਜਾਣਾ ਹੈ। ਦਾਸ ਨੇ ਖੋਜ ਕੀਤੀ ਹੈ, ਇਹ ਭਗਤਾਂ ਵੀ ਖੋਜਿਆ, ਭਗਵਾਨ ਤੱਕ ਗਏ। ਸੋ ਸਰੀਰ 'ਚ ਹੀ ਹੈ ਸਭ ਕੁਝ। ਇਹ ਸਰੀਰ 'ਚ ਤੰਦਰੁਸਤੀ, ਬੱਚੇ, ਪਤਨੀ, ਘਰ, ਜਾਇਦਾਦ, ਮਾਇਆ, ਸਭ ਕੁਝ ਅੰਦਰ ਹੈ, ਬਾਹਰੋਂ ਘਰ ਨੂੰ ਆਉਣਾ ਹੈ। ਸੋ ਉਲਟੀ ਗਿਣਤੀ ਕੀਤੀ, 99, 98, ਹੌਲੀ ਹੌਲੀ 50, 49, ਦੋ ਤੇ ਆ ਗਏ। ਫਿਰ ਜੇ ਇੱਕ ਤੋਂ ਬਾਅਦ ਦੂਆ ਨਹੀਂ ਹੈ, ਇੱਕ ਗਿਣਤੀ 'ਚ ਨਹੀਂ ਆਉਂਦਾ। ਤਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਏਕਾ ਨਹੀਂ ਲਿਖਿਆ, ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਅੰਗ ਆਉਂਦਾ ਹੈ। ਦੋ ਚੀਜ਼ਾਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹਨ, ਨਾ ਝੂਠ ਹੈ, ਨਾ ਏਕਾ ਹੈ। ਅੱਗੇ ਲਿਖਿਆ ਹੋਇਆ ਪਹਿਲੇ ਪੰਨੇ ਤੇ, ਅੰਗ ਤੇ, ਜਦੋਂ ਦੂਜਾ ਹੈ ਹੀ ਨਹੀਂ, ਸੂਰਜ ਕਿਹੜਾ ਚੜ੍ਹਿਆ? ਦੋ ਸੂਰਜ ਥੋੜ੍ਹਾ ਨੇ। ਸੋ ਚੰਦਰਮਾ ਕਿਹੜਾ ਚੜ੍ਹਿਆ? ਜਦੋਂ ਦੂਜਾ ਹੋਏਗਾ ਤਾਂ ਗਿਣਤੀ ਆਏਗੀ, ਦੂਜਾ, ਤੀਜਾ, ਚੌਥਾ। ਠੀਕ ਹੈ, 10 ਪਾਤਸ਼ਾਹੀਆਂ ਤੱਕ, 10 ਸ੍ਰੀ ਗੁਰੂ ਸਾਹਿਬਾਂ ਨੇ 239 ਸਾਲ ਜੀ ਕੇ ਸਾਨੂੰ ਸ਼ਬਦ ਦੇ ਲੜ ਲਾਇਆ ਹੈ। ਸ਼ਬਦ ਹੀ ਗੁਰੂ ਹੈ। ਦੇਹ 'ਚ ਬਹੁਤ ਗਲਤੀਆਂ ਹਨ। ਸੋ ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਤੂੰ ਕੀ ਰੋਕ ਲਏਗਾ? ਕੁਛ ਵੀ ਨਹੀਂ ਰੋਕ ਸਕਦਾ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹ ਆਪੇ ਹੀ ਪ੍ਰਗਟ ਹੋਏਗੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।